ਅੰਦੋਲਨ ਦੀ ਆਪਣੀ ਸੱਤਾ ਹੁੰਦੀ ਹੈ। ਪਾਸ਼ ਹੰਸਰਾਜ ਸ਼ਹੀਦੀ ਸਮਾਗਮ ਮੌਕੇ ਆਗੂਆਂ ਵੱਲੋਂ ਲੋਕ ਲਹਿਰ ਉਸਾਰਨ ਦਾ ਸੱਦਾ। ਪਿੰਡ ਤਲਵੰਡੀ ਸਲੇਮ 'ਚ ਪਾਸ਼ ਹੰਸਰਾਜ, ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਨੂੰ ਸ਼ਰਧਾਂਜਲੀਆਂ। ਤਹਿਸੀਲ ਨਕੋਦਰ ਦੇ ਅਧੀਨ ਪੈਂਦੇ ਪਿੰਡ ਤਲਵੰਡੀ ਸਲੇਮ ਵਿਖੇ ਚੋਟੀ ਦੇ ਇਨਕਲਾਬੀ ਕਵੀ ਅਵਤਾਰ ਪਾਸ਼ ਅਤੇ ਉਸ ਦੇ ਦੋਸਤ ਹੰਸਰਾਜ ਦੀ 36ਵੀਂ ਬਰਸੀ ਮਨਾਈ ਗਈ ਤੇ ਕੌਮੀ ਮੁਕਤੀ ਲਹਿਰ ਦੇ ਮਹਾਨ ਸ਼ਹੀਦ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਨੂੰ ਸ਼ਰਧਾਂਜਲੀਆਂ ਭੇਂਟ ਕੀਤੀਆਂ ਗਈਆਂ। ਇਸ ਮੌਕੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਸੂਬਾ ਵਿੱਤ ਸਕੱਤਰ ਹਰਮੇਸ਼ ਮਾਲੜੀ, ਭਾਕਿਯੂ ਏਕਤਾ ਉਗਰਾਹਾਂ ਦੇ ਜ਼ਿਲ੍ਹਾ ਸਕੱਤਰ ਗੁਰਚਰਨ ਸਿੰਘ ਚਾਹਲ, ਤਰਕਸ਼ੀਲ ਸੁਸਾਇਟੀ ਪੰਜਾਬ ਦੇ ਆਗੂ ਸੁਖਵਿੰਦਰ ਬਾਗਪੁਰ, ਪੰਜਾਬ ਲੋਕ ਸੱਭਿਆਚਾਰਕ ਮੰਚ ਦੇ ਸੂਬਾ ਪ੍ਰਧਾਨ ਅਮੋਲਕ ਸਿੰਘ ਪਾਸ਼, ਕੌਮਾਂਤਰੀ ਟਰੱਸਟ ਦੇ ਮੈਂਬਰ ਡਾਕਟਰ ਪਰਮਿੰਦਰ ਸਿੰਘ ਸੰਬੋਧਨ ਕੀਤਾ ਅਤੇ ਪਾਸ਼ ਹੰਸਰਾਜ ਸ਼ਹੀਦੀ ਯਾਦਗਾਰ ਕਮੇਟੀ ਦੇ ਕਨਵੀਨਰ ਮੋਹਨ ਸਿੰਘ ਬੱਲ ਨੇ ਕੌਮਾਂਤਰੀ ਪਾਸ਼ ਟਰੱਸਟ ਦੇ ਕਨਵੀਨਰ ਡਾਕਟਰ ਸੁਰਿੰਦਰ ਧੰਜਲ ਦਾ ਕੈਨੇਡਾ ਤੋਂ ਆਇਆ ਸੁਨੇਹਾ ਲੋਕਾਂ ਨਾਲ ਸਾਂਝਾ ਕੀਤਾ। ਇਸ ਮੌਕੇ ਨਾਟਕਕਾਰ ਕੇਵਲ ਧਾਲੀਵਾਲ ਦੀ ਟੀਮ ਵੱਲੋਂ ਨਾਟਕ ਧਮਕ ਨਗਾਰੇ ਦੀ ਪੇਸ਼ ਕੀਤਾ ਗਿਆ। ਕਾਲਾ ਸੰਘਿਆਂ ਤੋਂ ਪੱਤਰਕਾਰ ਮਨਜੀਤ ਮਾਨ ਦੀ ਵਿਸ਼ੇਸ਼ ਰਿਪੋਰਟ।
ਆਓ ਬਈ ਆਓ, ਆ ਜਾਓ, ਆ ਜਾਓ, ਆ ਜਾਓ। ਇੱਧਰ ਆ ਜਾਓ। ਆਓ ਬਈ ਆਓ, ਲਾਹੌਰ ਸ਼ਹਿਰ ਆ ਗਏ। ਚਲੋ ਤੂੰ ਵੀ ਗਾਂਹ ਤੁਰਿਆ ਆ, ਚਲੋ ਬਈ। ਲੋ ਬਈ ਲੋ, ਆ ਗਏ ਲਾਹੌਰ ਸ਼ਹਿਰ। ਬੱਲੇ, ਬੱਲੇ, ਬੱਲੇ। ਆ ਵੇਖ ਲਓ ਬਈ, ਹੈਂ, ਲਾਹੌਰ ਸ਼ਹਿਰ ਦੀਆਂ ਰੌਣਕਾਂ। ਹਾਂ, ਬਸ ਬਈ ਤੁਸੀਂ ਬਹੁਤੀਆਂ ਗੱਲਾਂ ਨਾ ਕਰਿਓ, ਮੈਂ ਆਪ ਹੀ ਗੱਲ ਕਰੂੰ ਖਾਨ ਸਾਹਿਬ ਨਾਲ। ਖਾਨ ਸਾਹਿਬ ਨੂੰ ਕਹਿਣਾ ਆ ਕਿ ਐਤਕੀਂ ਮੀਂਹ ਨਹੀਂ ਪਿਆ, ਫਸਲ ਨਹੀਂ ਹੋਈ, ਅਸੀਂ ਮਾਲੀਆ ਨਹੀਂ ਦੇ ਸਕਦੇ। ਠੀਕ ਹੈ, ਠੀਕ ਹੈ, ਠੀਕ ਹੈ। ਹਾਂ, ਚਲੋ ਆ ਜਾਓ ਮੇਰੇ ਪਿੱਛੇ ਪਿੱਛੇ। ਆਓ, ਤੁਸੀਂ ਵੀ ਆ ਜਾਓ।
ਓ ਮੂਰਖਾ, ਕਿੱਧਰ ਧੁੱਸਦੇ ਤੁਰੇ ਆਉਂਦੇ ਹੋ, ਹੈਂ?
ਓ ਖਾਨ ਸਾਹਿਬ ਨੂੰ ਮਿਲਣਾ ਜੀ ਅਸੀਂ।
ਖਾਨ ਸਾਹਿਬ ਨੂੰ ਮਿਲਣ ਦੀ ਬੜਾਈ ਨਾ ਦਫਾ।
ਓ ਖਾਨ ਸਾਹਿਬ ਨੂੰ ਕਹਿਣਾ ਜੀ, ਅਸੀਂ ਮਾਲੀਆ ਨਹੀਂ ਦੇ ਸਕਦੇ, ਐਤਕੀਂ ਮੀਂਹ ਨਹੀਂ ਪਿਆ, ਫਸਲ ਨਹੀਂ ਹੋਈ, ਤੇ ਕਿੱਥੋਂ ਮਾਲੀਆ ਦੇ ਦਈਏ?
ਅੱਛਾ।
ਹਾਂਜੀ।
ਏਦਾਂ ਕਰੋ ਫਿਰ, ਆ ਉੱਪਰ ਦੀ ਹੋ ਜਾਓ।
ਉਹ ਪਰੇ ਦੀ ਹੋ ਗਿਆ।
ਹਾਂਜੀ ਸਰ, ਅੱਜ ਤੁਸੀਂ ਤਲਵੰਡੀ ਸਲੇਮ ਵਿੱਚ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਗੋਬਿੰਦ ਰਾਏ ਜੀ, ਤੁਸੀਂ ਫਾਸਟ ਵੇ ਤੋਂ ਆਏ ਹੋ ਇੰਨੀ ਦੂਰ ਚੱਲ ਕੇ, ਤੁਹਾਡਾ ਬਹੁਤ ਸ਼ੁਕਰੀਆ। ਤੁਸੀਂ ਸਾਡੇ ਸੁਨੇਹੇ ਨੂੰ ਲੋਕਾਂ ਤੱਕ ਪਹੁੰਚਾਉਣਾ ਹੈ। ਮੈਂ ਕੇਵਲ ਧਾਲੀਵਾਲ ਆਪਣਾ ਨਾਟਕ ਲੈ ਕੇ ਅੰਮ੍ਰਿਤਸਰ ਤੋਂ ਆਇਆ ਵਾਂ। ਧਮਕ ਨਗਾਰੇ ਦੀ, ਦੁੱਲਾ ਭੱਟੀ ਦਾ ਨਾਟਕ ਹੈ, ਇਹ ਸੁਨੇਹਾ ਲੈ ਕੇ ਆਏ ਆ। ਇਹਦੇ ਨਾਟਕ ਵਿੱਚ ਉਹੀ ਸੁਨੇਹਾ ਹੈ ਜੋ ਸ਼ਹੀਦ ਆਜ਼ਮ ਭਗਤ ਸਿੰਘ ਨੇ ਫਾਂਸੀ ਦਾ ਰੱਸਾ ਚੁੰਮਣ ਵੇਲੇ ਕਿਹਾ ਸੀ, ਔਰ ਪਾਸ਼ ਦੀਆਂ ਕਵਿਤਾਵਾਂ ਦੇ ਵਿੱਚ ਸੁਨੇਹਾ ਹੈ। ਗੁਰਸ਼ਰਨ ਭਾਜੀ ਦਾ ਲਿਖਿਆ ਹੋਇਆ ਨਾਟਕ ਹੈ।
ਕਿ ਇਹ ਜਿਹੜੀ ਜੰਗ ਸੀ, ਕਿਸਾਨੀ ਦੀ ਪਹਿਲੀ ਬਗਾਵਤ, ਇਹ ਜੰਗ ਦੁੱਲਾ ਭੱਟੀ ਨੇ ਲੜੀ, ਦੁੱਲੇ ਦੇ ਵੱਡੇ ਵਡੇਰਿਆਂ ਨੇ ਲੜੀ, ਦੁੱਲੇ ਦੀਆਂ ਆਉਣ ਵਾਲੀਆਂ ਪੁਸ਼ਤਾਂ ਨੇ ਲੜੀ ਤੇ ਇਹ ਜੰਗ ਅੱਜ ਵੀ ਜਾਰੀ ਹੈ ਤੇ ਇਹ ਜੰਗ ਉਦੋਂ ਤੱਕ ਜਾਰੀ ਰਹੇਗੀ ਜਦੋਂ ਤੱਕ ਮਨੁੱਖ ਦੇ ਹੱਥੋਂ ਮਨੁੱਖ ਦੀ ਲੁੱਟ ਖਤਮ ਨਹੀਂ ਹੋ ਜਾਂਦੀ। ਸੋ ਗੋਬਿੰਦ ਰਾਏ ਜੀ, ਤੁਹਾਡਾ ਬਹੁਤ ਸ਼ੁਕਰੀਆ ਜੀ।
ਮੈਂ ਅਮੋਲਕ ਸਿੰਘ, ਪੰਜਾਬ ਲੋਕ ਸੱਭਿਆਚਾਰਕ ਮੰਚ ਦਾ ਪ੍ਰਧਾਨ ਅਤੇ ਦੇਸ਼ ਭਗਤ ਜਾਗਰਣ ਕਮੇਟੀ ਦੇ ਸੱਭਿਆਚਾਰਕ ਵਿੰਗ ਦਾ ਕਨਵੀਨਰ। ਅੱਜ ਅਸੀਂ ਆਏ ਹਾਂ ਤਲਵੰਡੀ ਸਲੇਮ ਦੀ ਧਰਤੀ ਤੇ। ਤਲਵੰਡੀ ਸਲੇਮ ਦੀ ਧਰਤੀ ਤੇ 23 ਮਾਰਚ 1988 ਨੂੰ ਇਸ ਧਰਤੀ ਦਾ ਚੋਟੀ ਦਾ ਇਨਕਲਾਬੀ ਕਵੀ ਜਿਹੜਾ ਪਾਸ਼ ਤੇ ਉਹਦਾ ਜਿਗਰੀ ਸਾਥੀ ਹੰਸਰਾਜ ਸ਼ਹੀਦ ਕਰ ਦਿੱਤੇ ਗਏ ਸੀ। 1988 ਤੋਂ ਬਾਅਦ ਭਾਵੇਂ ਅੱਜ 2024 ਆ ਗਿਆ, ਜਾਤੀ ਤੌਰ ਦੇ ਉੱਤੇ, ਜਿਸਮਾਨੀ ਤੌਰ ਦੇ ਉੱਤੇ ਲੋਕਾਂ ਦੇ ਕਵੀਆਂ ਨੂੰ ਭਾਵੇਂ ਸਾਡੇ ਕੋਲੋਂ ਖੋਹ ਲਿਆ ਗਿਆ, ਪਰ ਉਹਨਾਂ ਦੇ ਵਿਚਾਰ ਜਿਹੜੇ ਨੇ ਧਰਤੀ ਦੇ ਵਿੱਚ ਜਿਵੇਂ ਬੀਜ ਸੁੱਟੀ ਦਾ, ਇਸ ਤਰ੍ਹਾਂ ਦੇ ਨਾਲ ਫੈਲ ਗਏ ਨੇ ਤੇ ਲਹਿਲਹਾਉਂਦੀਆਂ ਫਸਲਾਂ ਬਣ ਕੇ ਅੱਜ ਵੀ ਖੁਸ਼ਬੂ ਵੰਡ ਰਹੇ ਨੇ, ਜਿਵੇਂ ਨਰਮਾ ਕਪਾਹ ਖਿੜ ਜਾਂਦਾ ਹੈ, ਜਿਵੇਂ ਸੂਰਜਮੁਖੀ ਖਿੜਦੀ ਹੈ। ਸੋ ਅੱਜ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਦਾ ਵੀ ਸ਼ਹੀਦੀ ਦਿਹਾੜਾ ਤੇ ਪਾਸ਼ ਦਾ ਤੇ ਹੰਸਰਾਜ ਦਾ ਲਹੂ, ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਦੇ ਜਿਹੜਾ ਲਹੂ ਉਹਨਾਂ ਦਾ ਲਿਜਾ ਕੇ ਡੋਲ੍ਹਿਆ ਗਿਆ ਸੀਗਾ ਹੁਸੈਨੀਵਾਲਾ ਦੀ ਧਰਤੀ ਤੇ, ਉਹਦੇ ਨਾਲ ਜਾ ਕੇ ਮਿਲਦਾ। ਸੋ ਅੱਜ ਜਿਸ ਮੌਕੇ ਦੇ ਉੱਤੇ ਸਾਡੇ ਵਿਦੇਸ਼ੀ ਕੰਪਨੀਆਂ ਪੂਰੀ ਤਰ੍ਹਾਂ ਸਾਡੀ ਖੇਤੀ, ਸਨਅਤ, ਬਿਜਲੀ, ਪਾਣੀ, ਜੰਗਲ, ਜਲ, ਜ਼ਮੀਨ ਨੂੰ ਖੋਹ ਰਹੀਆਂ ਨੇ, ਤਾਂ ਉਸ ਮੌਕੇ ਪਾਸ਼ ਦੇ ਵਾਰਸ ਅੱਜ ਇਹ ਕਹਿਣ ਆਏ ਨੇ ਕਿ ਕੱਖਾਂ ਦੀ ਏ ਕੁੱਲੀਏ ਮਨਾਰ ਬਣ ਜਾਈਂ, ਪੈਰਾਂ ਦੀ ਏ ਮਿੱਟੀਏ ਪਹਾੜ ਬਣ ਜਾਈਂ, ਤੂੰ ਆਪਣੀ ਕਮਾਈ ਸਾਂਭ ਰੱਖ ਨੀ, ਕਿਰਤੀ ਦੀਏ ਕੁੱਲੀਏ, ਲੱਖ ਲੱਖ ਦਾ ਏ ਤੇਰਾ ਕੱਖ ਨੀ, ਕਿਰਤੀ ਦੀਏ ਕੁੱਲੀਏ। ਸੋ ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ 'ਚ ਵੋਟਾਂ ਪੈਣਗੀਆਂ। 4-5 ਸਾਲਾਂ ਤੋਂ ਬਾਅਦ ਕਦੇ ਕੋਈ ਆ ਜਾਂਦਾ, ਕਦੇ ਕੋਈ ਆ ਜਾਂਦਾ, ਪਰ ਮਿਹਨਤ ਕਰਨ ਵਾਲੇ ਲੋਕਾਂ ਦੀ ਕਿਸਮਤ ਨਹੀਂ ਬਦਲਦੀ। ਇਸ ਕਰਕੇ ਅੱਜ ਤਲਵੰਡੀ ਸਲੇਮ ਦਾ ਇਹ ਇਕੱਠ ਇਹ ਸੱਦਾ ਦੇਵੇਗਾ ਕਿ ਚੋਣਾਂ ਆਉਣਗੀਆਂ, ਲੰਘ ਜਾਣਗੀਆਂ, ਤੁਹਾਡੀ ਤਕਦੀਰ ਨਹੀਂ ਬਦਲਣੀ, ਜਿਹੜਾ ਮਰਜ਼ੀ ਜਿੱਤ ਜਾਵੇ। ਤੁਹਾਡੀ ਤਕਦੀਰ ਤਾਂ ਬਦਲੂਗੀ ਜੇ ਤੁਸੀਂ ਜਥੇਬੰਦੀਆਂ ਬਣਾਓਗੇ, ਸੰਘਰਸ਼ ਕਰੋਗੇ, ਕਿਉਂਕਿ ਰਾਜ ਭਾਗ ਪਾਰਟੀਆਂ ਦਾ ਨਹੀਂ ਹੈ। ਪਾਰਟੀਆਂ ਤਾਂ ਅੱਗੇ ਉਹਨਾਂ ਦੇ ਨੁਮਾਇੰਦੇ ਨੇ। ਰਾਜ ਭਾਗ ਅਡਾਨੀਆਂ, ਅੰਬਾਨੀਆਂ ਦਾ, WTO ਦਾ, ਵਰਲਡ ਬੈਂਕ ਦਾ, ਵਿਦੇਸ਼ੀ ਕੰਪਨੀਆਂ ਦਾ ਰਾਜ ਹੈ ਮੁਲਕ 'ਚ। ਜਦੋਂ ਤੱਕ ਉਹ ਜਕੜ ਪੰਜਾ ਰਹੂਗਾ, ਇਸੇ ਤਰ੍ਹਾਂ ਭੁੱਖ ਨੰਗ ਗਰੀਬੀ ਰਹੂਗੀ। ਇਸ ਕਰਕੇ ਦੇਸੀ ਤੇ ਵਿਦੇਸ਼ੀ ਦੋਨਾਂ ਨੂੰ ਆਪਣੇ ਮੋਢਿਆਂ ਤੋਂ ਉਤਾਰ ਕੇ ਲਾਹੁਣਾ ਪਊਗਾ। ਇਹੀ ਭਗਤ ਸਿੰਘ ਨੇ ਕਿਹਾ ਸੀ, ਇਹੀ ਪਾਸ਼ ਦਾ ਕਹਿਣਾ, ਇਹੀ ਅੱਜ ਦੇ ਸਮਾਗਮ ਦਾ ਕਹਿਣਾ।
ਧੰਨਵਾਦ ਸਰ।